ਟਲ ਗੁਰ ਸੇਵੀਐ। ਐਣਸ ਦਰਸ਼ਨ ਪਰਸਿਐ ਗੁਰੂ ਕੈ, ਜਨਮ ਮਰਨ ਦੁਖ ਜਾਇ। ਹੋਵੈ ਸਿਫਤ ਖਸਮ ਦੀ, ਨੂਰ ਅਰਸੋਂ ਕੁਰਸੋਂ ਝਟੀਐ। ਤੁਧ ਡਿਠੇ ਸੱਚੇ ਪਾਤਸ਼ਾਹ, ਮਲ ਜਨਮ ਜਨਮ ਦੀ ਕਟੀਐ। ਸੱਜਣ ਸੱਚਾ ਪਾਤਸ਼ਾਹ ਸਿਰ ਸ਼ਾਹ ਸ਼ਾਹ। ਜਿਸ ਪਾਸ ਬੈਠਿਆ ਸੋਹੀਐ, ਸਭਨਾ ਦਾ ਵੇਸਾਹੂ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਇ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਹਮਰੀ ਗਣਤ ਨ ਗਣੀਆ ਕਾਇ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੇ, ਸਦਾ ਸਦਾ ਰੰਗ ਮਾਣ। ਸਾਚਾ ਸਾਹਿਬ ਸਦ ਮਿਹਰਬਾਨ, ਬੰਦ ਪਾਇਆ ਮੇਰਾ ਸਤਿਗੁਰ ਪੂਰੈ, ਹੋਈ ਸਰਬ ਕਲਿਆਣ। ਰਹਾਉ। ਜੀਉ ਪਾਈ ਪਿੰਡ ਜਿਨ ਸਾਜਿਆ, ਦਿੱਤਾ ਪਹਿਨਣ ਖਾਣ। ਆਪਣੀ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਜੀਉ ਪਾਏ ਪਿੰਡ ਜਿਨ ਸਾਜਿਆ, ਦਿੱਤਾ ਪੈਨਣ ਖਾਣ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋਰਠ ਮਹੱਲਾ ਪੰਜਵਾਂ। ਹਮਰੀ ਗਣਤ ਨਾ ਗਣੀਆ ਕਾਈ, ਆਪਣਾ ਬਿਰਦ ਪਛਾਣ। ਹਾਥ ਦੇ ਰਾਖੀ ਕਰ ਆਪਣੀ, ਸਦਾ ਸਦਾ ਰੰਗ ਮਾਣ। ਰਾਜਾ ਰਾਜ ਪਾਨਾਨ ਪਾਨ ਦੀਵਾਨ ਦੇਵ, ਉਪਮਾ ਮਹਾਨ ਸਾਹਿਬੇ ਕਮਾਲ ਸਾਹਿਬੇ ਜਮਾਲ, ਚਵਰ ਛਾਤਰ ਤਖਤ ਦੇ ਮਾਲਕ ਧੰਨ ਪਿਤਾ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਪਾਕ ਪਵਿੱਤਰ ਚਰਨ ਕਮਲ ਪਾਸ ਸਜ ਬੈਠੀ ਪਰਮ ਸਤਿਕਾਰਯੋਗ ਸਾਧ ਸੰਗਤ ਜੀ, ਬੜਭਾਗੇ ਹੋ ਜੋ ਗੁਰੂ ਪਾਤਸ਼ਾਹ ਜੀ ਨੇ ਬਖਸ਼ਿਸ਼ਾਂ ਕੀਤੀਆਂ ਨੇ। ਅੰਮ੍ਰਿਤ ਵੇਲੇ ਦੇ ਗੁਰੂ ਮਹਾਰਾਜ ਜੀਆਂ ਦੇ ਆਪਣੇ ਸੋਹਣੇ ਦਰਸ਼ਨ, ਪਾਵਨ ਫਰਮਾਨ, ਨਿਤ ਨੇਮ ਬਾਣੀਆਂ ਦਾ ਜਾਪ, ਅਰਦਾਸ ਬੇਨਤੀ ਸਤਿਗੁਰਾਂ ਨੇ ਆਪ ਆਪਣੇ ਕੋਲੋਂ ਸੇਵਾਵਾਂ ਲਈਆਂ ਨੇ। ਗੁਰੂ ਪਾਤਸ਼ਾਹ ਜੀ ਦੇ ਚਰਨਾਂ ਵਿੱਚ ਉਪਰੇ ਸਤਿਗੁਰ ਕੀ ਸ਼ਰਣਾਈ, ਜਾ ਕੀ ਸੇਵ ਨਾ ਬਿਰਥੀ ਜਾਈ। ਗੁਰੂ ਕੇ ਚਰਨਾਂ ਵਿੱਚ ਸੇਵਾਵਾਂ ਜੋ ਗੁਰੂ ਮਹਾਰਾਜ ਆਪ ਹੀ ਆਪਣੇ ਪ੍ਰਾਣੀਆਂ ਕੋਲੋਂ ਲੈ ਲੈਂਦੇ ਨੇ, ਜੋ ਪ੍ਰੇਮ ਦੇ ਨਾਲ ਭਰੇ ਹੋਇਆ ਕਰਦੇ ਨੇ। ਗੁਰੂ ਪਾਤਸ਼ਾਹ ਜੀਆਂ ਦੇ ਚਰਨਾਂ ਵਿੱਚ ਜੋ ਅੰਮ੍ਰਿਤ ਵੇਲੇ ਤੋਂ ਸੰਗਤਾਂ ਹਾਜ਼ਰੀ ਭਰ ਰਹੇ ਹੋ, ਵੱਡ ਭਾਗੀ ਹੋ, ਕਰਮਾਂ ਵਾਲੇ ਹੋ। ਗੁਰੂ ਪਾਤਸ਼ਾਹ ਜੀ ਕਿਰਪਾ ਕਰਨ, ਹਾਜ਼ਰੀਆਂ ਪ੍ਰਵਾਨ ਕਰਨ, ਹਰ ਚੱਲਿਆ ਹੋਇਆ ਕਦਮ ਧੰਨ ਗੁਰੂ ਨਾਨਕ ਪਾਤਸ਼ਾਹ ਜੀ ਲੇਖੇ ਵਿੱਚ ਲਾ ਲੈਣ। ਔਰ ਭਾਈ ਜੋ ਅਜੇ ਨਹੀਂ ਪਹੁੰਚੇ, ਗੁਰੂ ਮਹਾਰਾਜ ਜੀਆਂ ਦੇ ਚਰਨ ਸ਼ਰਨ ਵਿੱਚ ਆਪਾਂ ਪਹੁੰਚਣਾ ਕਰੀਏ ਇਸ਼ਨਾਨ ਪਾਣੀ ਕਰਕੇ, ਤਾਂ ਜੋ ਇਹ ਜੋ ਵਡਮੁੱਲਾ ਜੀਵਨ ਮਿਲਿਆ ਹੈ ਇਹ ਸਫਲਾ ਹੋ ਸਕੇ। ਗੁਰੂ ਕੀ ਵਡਿਆਈ ਜਿਹੜੀ ਹੈ ਉਹ ਅੰਮ੍ਰਿਤ ਵੇਲੇ ਦੀ ਪ੍ਰਾਪਤ ਕਰ ਸਕੀਏ ਗੁਰੂ ਕੇ ਚਰਨਾਂ ਵਿੱਚ। ਗੁਰੂ ਮਹਾਰਾਜ ਜੀ ਨੇ ਜੋ ਅੱਜ ਦਾ ਆਪਾਂ ਨੂੰ ਸੁੰਦਰ ਸੋਹਣਾ ਪਰ ਪਾਵਨ ਫਰਮਾਨ ਬਖਸ਼ਿਸ਼ ਕੀਤਾ ਹੈ, ਕਥਾ ਵਿਚਾਰ ਗੁਰੂ ਮਹਾਰਾਜ ਜੀ ਨੇ ਆਪ ਆਪਣੇ ਕੋਲੋਂ ਕਰਵਾਉਣੀ ਹੈ। ਗੁਰੂ ਪਾਤਸ਼ਾਹ ਜੀ ਦਾ ਅੱਜ ਦਾ ਪਾਵਨ ਫਰਮਾਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਪਾਵਨ ਅੰਗ ਛੇ ਸੌ ਉੱਨੀ ਅੰਗ ਤੇ ਸ਼ੋਭਨੀਕ ਹੈ ਸੁਭਾਏਮਾਨ ਅਤੇ ਛੇ ਸੌ ਵੀਹ ਅੰਗ ਤੇ ਪਾਵਨ ਫਰਮਾਨ ਦੀ ਸੰਪੂਰਨਤਾ ਹੈ। ਗੁਰੂ ਮਹਾਰਾਜ ਅੱਜ ਦੇ ਪਾਵਨ ਫਰਮਾਨ ਵਿੱਚ ਅਕਾਲ ਪੁਰਖ ਸੱਚੇ ਪਾਤਸ਼ਾਹ ਆਪਣੀ ਜ਼ਿੰਦਗੀ ਦੇ ਵਿੱਚ ਜੋ ਚੱਲ ਰਹੀ ਹੈ ਉਸ ਬਾਰੇ ਮਹਾਰਾਜ ਅਤੇ ਜੀਵਨ ਬਾਰੇ ਦੱਸਣਾ ਕਰ ਰਹੇ ਹਨ। ਸਤਿਨਾਮ ਵਾਹਿਗੁਰੂ ਸਾਹਿਬ ਜੀ। ਸੋਰਠ ਮਹਲਾ ਪੰਜਵਾਂ। ਸਾਧ ਸੰਗਤ ਜੀ, ਰਾਗ ਸੋਰਠ ਹੈ ਅਤੇ ਪੰਜਵੇਂ ਪਾਤਸ਼ਾਹ ਧੰਨ ਗੁਰੂ ਅਰਜਨ ਪਾਤਸ਼ਾਹ ਮਹਾਰਾਜ ਜੀਆਂ ਦੇ ਪਾਵਨ ਮੁਖਾਰ ਬਿੰਦ ਤੋਂ ਇਹ ਪਾਵਨ ਫਰਮਾਨ ਉਚਾਰਨ ਕੀਤਾ ਗਿਆ ਹੈ। ਹਮਰੀ ਗਣਤ ਨਾ ਗਣੀਆ ਕਾਇ, ਆਪਣਾ ਬਿਰਦ ਪਛਾਣ। ਸਾਹਿਬ ਨੇ ਮੇਰੇ ਹਿਸਾਬ ਕਿਤਾਬ ਦੀ ਜਿਹੜੀ ਪੜਤਾਲ ਨਹੀਂ ਕੀਤੀ ਗੁਰੂ ਮਹਾਰਾਜ ਕਹਿੰਦੇ, ਅਤੇ ਕੇਵਲ ਆਪਣੇ ਬਖਸ਼ਣ ਵਾਲੇ ਸੁਭਾਅ ਦਾ ਖਿਆਲ ਕੀਤਾ ਹੈ, ਜੋ ਸਾਨੂੰ ਸਤਿਗੁਰਾਂ ਜੀ ਨੇ ਸੁਭਾਅ ਬਖਸ਼ਿਆ। ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਕੋਈ ਵੀ ਹਿਸਾਬ ਕਿਤਾਬ ਪਰਮਾਤਮਾ ਨੇ ਸਾਡਾ ਪੜਤਾਲ ਅੰਦਰ ਨਹੀਂ ਕੀਤਾ, ਸਿਰਫ ਜਿਹੜੀ ਗੁਰੂ ਮਹਾਰਾਜ ਕਹਿੰਦੇ ਨੇ ਆਪਾਂ ਨੂੰ ਬਖਸ਼ਿਸ਼ ਕੀਤੀ ਉਸ ਦਾ ਖਿਆਲ ਪਰਮਾਤਮਾ ਆਪ ਕਰ ਰਿਹਾ ਹੈ। ਹਾਥ ਦੇ ਰਾਖੀ ਕਰ ਆਪਣੀ ਸਦਾ ਸਦਾ ਰੰਗ ਫਿਰ ਗੁਰੂ ਪਾਤਸ਼ਾਹ ਜੀ ਮਿਹਰ ਕਰਦੇ ਨੇ ਕਿ ਆਪਣਾ ਹੱਥ ਦੇ ਕੇ ਗੁਰੂ ਮਹਾਰਾਜ ਮੈਨੂੰ ਤੁਸਾਂ ਨੇ ਰਖਣਾ ਕਰ ਲਿਆ ਏ, ਨਿਜ ਦਾ ਖਿਆਲ ਕਰ। ਹੇ ਪ੍ਰਮਾਤਮਾ ਸੁਆਮੀ ਵਾਹਿਗੁਰੂ, ਮੇਰੀ ਰੱਖਿਆ ਕੀਤੀ ਅਤੇ ਹੁਣ ਸਤਿਗੁਰੂ ਜੀ ਕਿਰਪਾ ਕਰੋ, ਮੈਂ ਉਸ ਦੇ ਪ੍ਰੇਮ ਦਾ ਹਮੇਸ਼ਾ ਇਹ ਆਨੰਦ ਮਾਣਦਾ ਰਵਾਂ, ਕਿਉਂਕਿ ਤੁਸੀਂ ਮੇਰੇ ਰਾਖੇ ਹੋ। ਆਪਾਂ ਤੇ ਆਖਦੇ ਆ, ਦਈਦਾ ਹੈ ਨਾ ਕਿ ਸਾਡੇ ਬੱਚੇ ਦੀ ਰੱਖਿਆ ਕੌਣ ਕਰੇਗਾ, ਪਰ ਗੁਰੂ ਪਾਤਸ਼ਾਹ ਜੀ ਤੇ ਸਾਰੇ ਸੰਸਾਰ ਦੀ ਰੱਖਿਆ ਕਰ ਰਹੇ। ਗੁਰੂ ਮਹਾਰਾਜ ਜੀਆਂ ਨੇ ਤਪਸ਼ ਦੇਣ ਵਾਸਤੇ ਠੰਡ ਦੇ ਅੰਦਰ ਸੂਰਜ ਨੂੰ ਪੈਦਾ ਕੀਤਾ ਹੈ। ਅਗਰ ਸੂਰਜ ਪੈਦਾ ਨਾ ਹੋਵੇ ਤੇ ਮਨੁੱਖਤਾ ਦਾ ਹਾਲ ਜੋ ਜੋ ਹੋਣਾ ਹੈ ਆਪਾਂ ਜਾਣ ਸਕਦੇ। ਅਗਰ ਸੂਰਜ ਨਾ ਚੜ੍ਹੇ ਤੇ ਜੋ ਆਪਣੇ ਹਾਲਾਤ ਹੋਣਗੇ ਮਨੁੱਖਤਾ ਦੇ, ਉਹ ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਪਰਮਾਤਮਾ ਤੋਂ ਬਿਨਾਂ ਤੇਰਾ ਰਾਖਾ ਨਹੀਂ ਹੋ ਸਕਦਾ। ਗੁਰੂ ਮਹਾਰਾਜ ਜੀ ਨੇ ਤੇ ਸਾਜਣਾ ਕੀਤਾ ਬ੍ਰਹਿਮੰਡ ਨੂੰ, ਪਰ ਆਪਾਂ ਵਡਿਆਈ ਕੋਈ ਨਾ ਕਰਦੇ। ਸੂਰਜ ਸਾਜਿਆ ਏ, ਚੰਦਰਮਾ ਸਾਜਿਆ ਏ, ਗਰਮੀ ਬਣਾਈ ਹੈ, ਠੰਡ ਬਣਾਈ ਹੈ, ਔਰ ਰੁੱਤਾਂ ਨੂੰ ਪੈਦਾ ਕੀਤਾ ਹੈ। ਕਿਹਨੇ ਕੀਤਾ ਹੈ? ਪਰਮਾਤਮਾ ਨੇ। ਤੇ ਉਸ ਦੀ ਰੱਖਿਆ ਕੌਣ ਕਰ ਰਿਹਾ? ਉਹ ਵੀ ਵਾਹਿਗੁਰੂ ਅਕਾਲ ਪੁਰਖ ਕਰ ਰਿਹਾ। ਤੇ ਅਸੀਂ ਭੁਲੇਖੇ ਵਿੱਚ ਹੋ ਗਏ ਵੀ ਖਰਿਆਸੀ ਰੱਖਿਆ ਕਰ ਰਹੇ। ਪਰ ਸਾਧ ਸੰਗਤ ਜੀ, ਗੁਰੂ ਨੇ ਸਾਨੂੰ ਵੀ ਆਪਣਾ ਹੱਥ ਦੇ ਕੇ ਰੱਖਣਾ ਕੀਤਾ। ਤੇ ਗੁਰੂ ਮਹਾਰਾਜ ਕਹਿੰਦੇ ਜਿਹੜਾ ਤੈਨੂੰ ਜ਼ਿੰਦਗੀ ਦਾ ਪਿਆਰ ਬਖਸ਼ਿਆ ਹੈ ਨਾ, ਇਹਦੇ ਵਿੱਚ ਰੰਗ ਮਾਣਿਆ ਕਰ। ਰੰਗ ਕਿਹਦੇ ਨਾਲ ਮਾਣਨਾ ਹੈ? ਗੁਰੂ ਦੇ ਨਾਮ ਨਾਲ। ਸਾਡੇ ਮੂੰਹ ਚੋਂ ਵਾਹਿਗੁਰੂ ਨਹੀਂ ਨਿਕਲਦਾ, ਮੂਲ ਮੰਤਰ ਨਹੀਂ ਨਿਕਲਦਾ। ਜੇ ਅਸੀਂ ਖੁਸ਼ ਹਾਂ ਤਦ ਵੀ ਨਹੀਂ ਨਿਕਲਦਾ, ਜੇ ਅਸੀਂ ਗਮੀ ਦੇ ਵਿੱਚ ਬੈਠੇ ਹਾਂ ਤਦ ਵੀ ਨਹੀਂ ਨਿਕਲਦਾ। ਬੜੀ ਮੁਸ਼ਕਲ ਦੇ ਨਾਲ ਭਾਈ ਜ਼ੋਰ ਲਾ ਲਾ ਮਰਦੇ ਨੇ ਵੀ ਵਾਹਿਗੁਰੂ ਦਾ ਸਿਮਰਨ ਕਰੀਏ। ਅਗਰ ਜਿੰਨਾ ਆਪਾਂ ਵਾਹਿਗੁਰੂ ਦਾ ਸਿਮਰਨ ਕਰਾਂਗੇ ਤੇ ਪਰਮਾਤਮਾ ਦੀ ਸਾਜੀ ਹੋਈ ਕੁਦਰਤ ਦਾ ਵਾਹ ਵਾਹ ਕਰਾਂਗੇ ਤੇ ਅਕਾਲ ਪੁਰਖ ਗੁਰੂ ਨਾਨਕ ਪਾਤਸ਼ਾਹ ਖੁਸ਼ ਹੁੰਦੇ ਨੇ, ਸਾਡੇ ਉੱਪਰ ਤੁੱਠਦੇ ਨੇ ਕਿ ਜਿਹੜਾ ਮੇਰਾ ਬੱਚਾ ਹੈ ਮੇਰੀ ਵਡਿਆਈ ਕਰ ਰਿਹਾ ਹੈ। ਸਾਚਾ ਸਾਹਿਬ ਸਦ ਮਿਹਰਬਾਨ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸੱਚਾ ਹੈ ਤੇ ਸਤਿਗੁਰੂ ਜੀ ਸੁਆਮੀ ਜਿਹੜਾ ਸਦਾ ਹੀ ਦਿਆਲ ਹੈ। ਸਾਚਾ ਸਾਹਿਬ ਸਦ ਮਿਹਰਬਾਨ, ਜਿਹੜਾ ਪ੍ਰਮਾਤਮਾ ਉਹ ਸਦਾ ਹੀ ਸਾਡੇ ਉੱਪਰ ਤੁੱਠਦਾ ਹੈ, ਦਿਆਲ ਹੁੰਦਾ ਹੈ।
ਪਰ ਅਸੀਂ ਨਹੀਂ ਗੁਰੂ ਵੱਲ ਆਉਂਦੇ, ਸਾਡੇ ਅੰਦਰ ਘਾਟ ਪੈਦਾ ਹੋ ਗਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਸਾਨੂੰ ਹਰ ਰੋਜ਼ ਬਖਸ਼ਿਸ਼ਾਂ ਕਰਦੇ, ਹਰ ਰੋਜ਼ ਖਾਣ ਵਾਸਤੇ ਦਿੰਦੇ ਨੇ। ਸਭ ਤੋਂ ਵਡਮੁੱਲੀ ਚੀਜ਼ ਸਵਾਸਾਂ ਦੀ ਪੂੰਜੀ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਨੇ ਸਵਾਸ ਪੈਦਾ ਕਰਕੇ ਦਿੱਤੇ, ਆਕਸੀਜਨ ਦਿੱਤੀ ਹੈ। ਤੇ ਸਾਧ ਸੰਗਤ ਜੀ, ਆਪਾਂ ਗੁਰੂ ਦੀ ਵਡਿਆਈ ਕਰੀਏ ਨਾ ਕਿਤੇ ਬੈਠੇ ਕਿ ਮਨ ਦੇ ਵਿੱਚ ਜਿਹੜੇ ਆ ਜਾਵੇ, ਹੇ ਮਹਾਰਾਜ ਤੁਸੀਂ ਕਿਸ ਤਰ੍ਹਾਂ ਸੰਸਾਰ ਸਾਜਨ ਸਾਜਿਆ ਦਿੱਤਾ ਪਹਿਨਣ ਖਾਣ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜਿਸ ਨੇ ਦੇਹ ਘੜੀ ਹੋਈ ਹੈ, ਇਹ ਜਿਹੜੀ ਆਪਣੀ ਦੇਹ ਹੈ ਨਾ, ਜਿਸ ਨੂੰ ਘੜ ਕੇ ਦਿੱਤਾ, ਉਸ ਦੇ ਅੰਦਰ ਰੂਹ ਫੂਕੀ ਅਤੇ ਮਹਾਰਾਜ ਕਹਿੰਦੇ ਕੀ ਕੀਤਾ? ਬਸਤਰ ਤੇ ਖੁਰਾਕ ਬਖਸ਼ਿਆ। ਨਾ ਆਪਾਂ ਨੂੰ ਤੇ ਬੜਾ ਇਹ ਲੱਗਦਾ ਵੀ ਆਪਣੇ ਆਪ ਦਾ ਆਪਾਂ ਖਿਆਲ ਕਰਦੇ ਹਾਂ, ਪਰ ਜਿਸ ਨੇ ਸਾਰਿਆਂ ਦਾ ਖਿਆਲ ਕੀਤਾ ਹੋਇਆ ਉਸ ਦਾ ਆਪਾਂ ਖਿਆਲ ਨਹੀਂ ਕਰਦੇ। ਵੇਖੋ ਕਿੰਨੀ ਸੋਹਣੀ ਦੇਹੀ ਬਖਸ਼ੀ ਮਹਾਰਾਜ ਜੀ, ਕਾਇਆ ਬਖਸ਼ੀ ਹੈ, ਘੜ ਕੇ ਦਿੱਤੀ ਹੈ, ਪਿੰਡ ਜਿਨ ਸਾਜਿਆ, ਇਹ ਸਾਜ ਕੇ ਦਿੱਤਾ। ਕਿੰਨਾ ਸੋਹਣਾ ਮਹਾਰਾਜ ਜੀ ਨੇ ਸਰੀਰ ਬਣਾਇਆ, ਇਹਦੇ ਵਿੱਚ ਨਿੱਕੀਆਂ ਨਿੱਕੀਆਂ ਵਾਲ ਦੀਆਂ ਨਾੜਾਂ ਨੂੰ ਪੈਦਾ ਕੀਤਾ ਹੈ। ਇਹ ਗੁਰੂ ਦੀ ਕਿਰਪਾ ਹੈ, ਬੜੀ ਵੱਡੀ ਮਿਹਰ ਹੈ। ਤੇ ਸਾਧ ਸੰਗਤ ਜੀ, ਫਿਰ ਉਦੋਂ ਵੱਡੀ ਮਿਹਰ ਕੀ ਹੈ ਕਿ ਜਿਹੜੀ ਇਹਦੇ ਅੰਦਰ ਰੂਹ ਫੂਕ ਦਿੱਤੀ ਹੈ। ਤੇ ਸਾਧ ਸੰਗਤ ਜੀ, ਫਿਰ ਇਸ ਨੂੰ ਢੱਕਣ ਵਾਸਤੇ ਕੱਪੜੇ ਦਿੱਤੇ ਨੇ ਤੇ ਖਾਣ ਵਾਸਤੇ ਪ੍ਰਸ਼ਾਦਾ ਪਾਣੀ ਮਹਾਰਾਜ ਜੀਆਂ ਨੇ ਪਹਿਲਾਂ ਸਾਜਿਆ। ਤੇ ਆਪਾਂ ਨੂੰ ਡਰ ਹੀ ਰਹਿੰਦਾ ਵੀ ਸ਼ਾਇਦ ਪ੍ਰਮਾਤਮਾ ਨੇ ਦੇਣਾ ਨਹੀਂ। ਪਰਮਾਤਮਾ ਦੇ ਜਿਹੜਾ ਗੋਲ ਪੱਥਰ ਹੈ ਨਾ, ਗੋਲ ਪੱਥਰ ਹੋਵੇ ਉਹਦੇ ਵਿੱਚ ਵੀ ਕੀੜਾ ਹੁੰਦਾ ਹੈ, ਕਿਉਂਕਿ ਉਹ ਪੱਥਰ ਹੀ ਤਦ ਵੱਧਦਾ, ਉਹਦੀ ਜਾਨ ਤਦ ਹੁੰਦੀ। ਤੇ ਸਾਧ ਸੰਗਤ ਜੀ, ਉਹਦੇ ਵਿੱਚ ਪਰਮਾਤਮਾ ਦੇ ਰਿਹਾ। ਤੇ ਅਸੀਂ ਦੋ ਪ੍ਰਸ਼ਾਦੇ ਕਿਸੇ ਨੂੰ ਛਕਾਏ ਹੋਣ ਨਾ ਤੇ ਕਹੀਦਾ ਅਸੀਂ ਬੜੀ ਵੱਡੀ ਸੇਵਾ ਕਰ ਲਈ, ਪਰ ਆਪਾਂ ਉਸ ਅਕਾਲ ਪੁਰਖ ਦੀ ਮਹਿਮਾ ਨੂੰ ਵੇਖੀਏ ਜਿਹਨੇ ਬਹੁਤ ਵੱਡਾ ਗੋਲ ਪੱਥਰ ਬਣਾਇਆ, ਉਹਦੇ ਵਿੱਚ ਕੋਈ ਛੇਕ ਨਹੀਂ ਹੈ, ਪਰ ਉਹਦੇ ਵਿੱਚ ਵੀ ਕੀੜਾ ਬੈਠਾ ਹੈ ਜਿਹੜਾ ਉਹ ਪੱਥਰ ਨੂੰ ਪ੍ਰਫੁੱਲਤ ਕਰ ਰਿਹਾ ਹੈ। ਤੇ ਸਾਧ ਸੰਗਤ ਜੀ, ਪਰਮਾਤਮਾ ਉਸ ਨੂੰ ਦੇ ਰਿਹਾ। ਤੇ ਆਪਾਂ ਦੋ ਚੌ ਨੂੰ ਪ੍ਰਸ਼ਾਦਾ ਛਕਾ ਕੇ, ਜਲ ਛਕਾ ਕੇ ਕਹਿੰਦੇ ਅਸੀਂ ਸੇਵਾ ਕਰ ਲਈ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਕਹਿੰਦੇ ਤੈਨੂੰ ਇੰਨਾ ਸੋਹਣੀ ਕਾਇਆ ਦਿੱਤੀ ਹੈ, ਪਰ ਕਦੀ ਧੰਨਵਾਦ ਨਹੀਂ ਕੀਤਾ, ਇਹੀ ਮੈਂ ਮੇਰੀ ਵਿੱਚ ਲੱਗਾ।
ਆ ਬੱਕਰਾ ਜਿਹੜਾ ਹੈ ਨਾ, ਬੱਕਰਾ, ਬੱਕਰੀ, ਉਹ ਮੈਂ ਮੈਂ ਕਰਦੀ ਰਹਿੰਦੀ ਜਦੋਂ ਜੀਂਦੀ ਹੈ, ਤੇ ਜਦੋਂ ਉਹਨੂੰ ਕੱਟ ਕੇ ਵੱਢ ਕੇ ਉਹਦਾ ਮਾਸ ਜਿਹੜਾ ਹੈ ਨਾ, ਜਦੋਂ ਸਾਧ ਸੰਗਤ ਜੀ ਸੁਕਾ ਕਰਕੇ ਸਰੰਗੀ ਦੇ ਉੱਪਰ ਚਾੜਿਆ ਜਾਂਦਾ ਹੈ, ਉਹ ਵੱਜਦੀ ਹੈ ਨਾ, ਪਤਾ ਕੀ ਕਰਦੀ ਹੈ? ਤੂੰ ਤੂੰ ਕਹਿੰਦੀ ਹੈ ਵੀ ਪਰਮਾਤਮਾ ਤੂੰ ਹੀ ਹੈ, ਤੂੰ ਹੀ ਹੈ। ਤੇ ਆਪਾਂ ਉਦੋਂ ਜਾ ਕੇ ਕਹਿੰਦੇ ਜਦੋਂ ਨੱਕ ਤੋਂ ਡਿੱਗ ਕੇ ਮੂੰਹ ਵਿੱਚ ਪੈ ਜਾਂਦੀ ਹੈ, ਜਦੋਂ ਸਾਡੀ ਕਾਇਆ ਦੇ ਪੱਲੇ ਹੀ ਕੱਖ ਨਹੀਂ ਰਹਿੰਦਾ, ਜਦੋਂ ਸਾਡਾ ਸਰੀਰ ਨਹੀਂ ਹਿੱਲਦਾ, ਜਦੋਂ ਅਸੀਂ ਅੱਜ ਹੀ ਹੋ ਜਾਂਦੇ ਕਿਸੇ ਦੇ, ਪਰ ਜਦੋਂ ਜਾਨ ਹੈ ਤੇ ਆਪਣੇ ਸਰੀਰ ਦੀ ਅਸੀਂ ਬੜੀ ਰੱਖਿਆ ਕਰਦੇ ਹਾਂ। ਇਹਨੂੰ ਸੁੰਦਰ ਕਰਨ ਵਾਸਤੇ ਕਈ ਤਰ੍ਹਾਂ ਦੇ ਪਾਊਡਰ ਲਾਉਂਦੇ ਹਾਂ, ਮਲਮਾਂ ਲਾਉਂਦੇ ਹਾਂ, ਤੇ ਸਾਧ ਸੰਗਤ ਜੀ ਇਸ ਨੂੰ ਵਿਗਾੜਨਾ ਕਰ ਲੈਂਦੇ ਹਾਂ। ਤੇ ਪਰਮਾਤਮਾ ਜਿਹੜਾ ਹੈ ਉਹ ਹੱਸਦਾ ਹੈ ਵੀ ਇਹ ਮਨੁੱਖ ਕੀ ਕਰ ਰਿਹਾ ਹੈ, ਇਸ ਨੂੰ ਦੱਸਿਆ ਕੀ ਸੀ, ਕਿਹੜਾ ਰਸਤਾ ਦੱਸਿਆ ਸੀ, ਪਰ ਮਨੁੱਖ ਨੇ ਆਪਣੀ ਕਾਇਆ ਵਿਗਾੜ ਲਈ ਕਿਉਂਕਿ ਉਹ ਝਮੇਲੇ ਵਿੱਚ ਪੈ ਗਿਆ। ਤੇ ਮਹਾਰਾਜ ਕਹਿੰਦੇ ਤੈਨੂੰ ਬੜਾ ਸੋਹਣਾ ਪਿੰਡ ਸਾਜ ਕੇ ਦਿੱਤਾ ਹੈ, ਇਹਦੇ ਦੁਆਰਾ ਕੀ ਕਰਿਆ ਕਰ, ਵਾਹਿਗੁਰੂ ਦਾ ਸਿਮਰਨ ਕਰਿਆ ਕਰ, ਜਿਹਦੇ ਨਾਲ ਜਨਮ ਜਨਮ ਕੇ ਦੁੱਖ ਨਿਵਾਰੈ, ਸੂਕਾ ਮਨ ਸਾਧਾਰੈ। ਮਹਾਰਾਜ ਕਹਿੰਦੇ ਜਿਹੜੇ ਜਨਮ ਜਨਮ ਦੇ ਦੁੱਖ ਲੱਗੇ ਨੇ ਨਾ, ਤੇ ਮਹਾਰਾਜ ਕਹਿੰਦੇ ਜਿਹੜਾ ਸੁੱਕਿਆ ਹੋਇਆ ਮਨ ਉਸ ਨੂੰ ਵਾਹਿਗੁਰੂ ਸੁਧਾਰਨਾ ਕਰ ਦਿੰਦਾ ਹੈ। ਆਪਣੇ ਦਾਸ ਕੀ ਆਪ ਪੈਜ ਰਾਖੀ, ਨਾਨਕ ਸਦ ਕੁਰਬਾਨ। ਆਪਾਂ ਆਖਣਾ ਸੀ ਵੀ ਮਹਾਰਾਜ ਆਪਣੇ ਦਾਸ ਦੀ ਲਾਜ ਰੱਖ ਲਈ, ਪਤ ਰੱਖ ਲਈ, ਇੱਜ਼ਤ ਰੱਖ ਲਈ, ਮੇਰਾ ਵੈਦ ਗੁਰੂ ਗੋਵਿੰਦਾ ਹਰ ਹਰ ਨਾਮ ਔਖਦ ਮੁਖ ਦੇਵੈ, ਕਾਟੈ ਜਮ ਕੀ ਫੰਦਾ। ਸਾਡੀ ਫਾਂਸੀ ਕੱਟ ਦੇਣੀ ਹੈ। ਤੇ ਸਾਧ ਸੰਗਤ ਜੀ ਹੁਣ ਆਪਾਂ ਆਪਣੇ ਵੱਲ ਧਿਆਨ ਮਾਰਿਆ ਕਰੀਏ ਵੀ ਸਾਡੇ ਹਿਰਦੇ ਦੇ ਵਿੱਚ ਜਿਹੜੀ ਗੰਦਗੀ ਆਉਂਦੀ, ਮੈਲ ਆਉਂਦੀ ਹੈ, ਉਸ ਨੂੰ ਸਾਫ਼ ਕਰ ਲਈਏ। ਕਾਹਦੇ ਨਾਲ? ਮੇਰਾ ਗੁਰ ਪੂਰਾ ਸੁਖ ਦਾਤਾ, ਕਰਨ ਕਾਰਨ ਸਮਰੱਥ ਸੁਆਮੀ, ਪੂਰਨ ਪੁਰਖ ਵਿਧਾਤਾ। ਜਿਹੜਾ ਪੂਰਨ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ, ਜੋ ਕਿ ਸਾਨੂੰ ਅਕਾਲ ਪੁਰਖ ਨਿਰੰਕਾਰ ਨਾਲ ਸਿੱਧਾ ਕਨੈਕਟ ਕਰਵਾਉਂਦੇ ਨੇ, ਸਿੱਧਾ ਜੋੜਦੇ ਨੇ। ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਆਇਆ ਕਰੀਏ, ਗੁਰੂ ਕੀ ਚਰਨ ਸ਼ਰਨ ਵਿੱਚ ਆ ਕਰਕੇ ਮਹਾਰਾਜ ਜੀ ਨੂੰ ਬੇਨਤੀ ਕਰਿਆ ਕਰੀਏ, ਆਪੇ ਮੇਲ ਵਡਾਈ ਕੀਨੀ, ਕੁਸ਼ਲ ਖੇਮ ਸਭ ਭਇਆ। ਇਹ ਆਖਿਆ ਕਰੀਏ, ਗੁਰੂ ਮਹਾਰਾਜ ਕਿਰਪਾ ਕਰੋ, ਮੇਰੇ ਉੱਪਰ ਮਿਹਰ ਕਰੋ। ਸਤਿਗੁਰ ਪੂਰਾ ਮੇਰੇ ਨਾਲ, ਪਾਰ ਬ੍ਰਹਮ ਜਪ ਸਦਾ ਨਿਹਾਲ। ਇਹ ਆਖਿਆ ਕਰੀਏ, ਮਹਾਰਾਜ ਕਿਰਪਾ ਕਰੋ, ਸਦਾ ਹੀ ਮੇਰੇ ਅੰਦਰ ਵਸੋ, ਸਦਾ ਹੀ ਮੇਰੇ ਨਾਲ ਰਹੋ ਤੇ ਕਿਰਪਾ ਕਰਕੇ ਮੈਨੂੰ ਗੁਰਸਿੱਖੀ ਜੀਵਨ ਗੁਰੂ ਆਪ ਬਖਸ਼ਿਸ਼ ਕਰੋ, ਗੁਰਮਤਾ ਬਖਸ਼ਿਸ਼ ਕਰੋ, ਰਹਿਣੀ ਬਹਿਣੀ ਸਹਿਣੀ ਕਹਿਣੀ ਸਤਿਗੁਰੂ ਜੀ ਮੈਨੂੰ ਸਿਖਾਉਣਾ ਕਰ ਦਿਓ। ਇਹ ਗੁਰੂ ਨੂੰ ਬੇਨਤੀਆਂ ਕਰੀਏ। ਗੁਰੂ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਅੱਜ ਦੇ ਪਾਵਨ ਫਰਮਾਨ ਦੇ ਅੰਦਰ ਸਾਨੂੰ ਸਮਝਾਉਣਾ ਕੀਤਾ ਹੈ। ਗੁਰੂ ਕੀ ਸਮਝ ਸਾਨੂੰ ਆ ਜਾਵੇ, ਜੋ ਗੁਰੂ ਮਹਾਰਾਜ ਸਾਨੂੰ ਬਾਣੀ ਵਿੱਚ ਦੱਸਦੇ ਨੇ, ਔਰ ਸਾਡੇ ਲੋਕ ਤੇ ਪਰਲੋਕ ਸੁਹੇਲੇ ਹੋ ਜਾਣ ਔਰ ਸਾਡੀ ਜਿਹੜੀ ਮੱਤ ਹੈ ਉਹ ਸਿੱਧੀ ਹੋ ਜਾਵੇ ਔਰ ਗੁਰੂ ਕੇ ਮਾਰਗ ਦੇ ਉੱਪਰ ਚੱਲਣਾ ਕਰੀਏ। ਗੁਰੂ ਨੇ ਜੋ ਸਾਨੂੰ ਉਪਦੇਸ਼ ਬਖਸ਼ਿਆ ਹਿਰਦੇ ਵਿੱਚ ਵਸਾਈਏ ਔਰ ਗੁਰੂ ਦੇ ਦੱਸੇ ਹੋਏ ਬਚਨ ਨੂੰ ਅਟਲ ਕਰਕੇ ਆਪਣੇ ਉੱਪਰ ਲਾਗੂ ਕਰੀਏ, ਤਾਂ ਜੋ ਸਾਡਾ ਲੋਕ ਤੇ ਪਰਲੋਕ ਸੁਹੇਲਾ ਹੋ ਜਾਵੇ। ਗੁਰੂ ਮਹਾਰਾਜ ਜੀਆਂ ਦੇ ਚਰਨਾਂ ਵਿੱਚ ਬੈਠਦਿਆਂ, ਦਰਸ਼ਨ ਦੀਦਾਰੇ ਕਰਦਿਆਂ, ਬਾਣੀ ਪੜ੍ਹਦਿਆਂ ਬੇਅੰਤ ਪ੍ਰਕਾਰ ਦੀਆਂ ਭੁੱਲਾਂ ਹੋ ਜਾਇਆ ਕਰਦੀਆਂ ਹਨ। ਆਪ ਸੰਗਤ ਬਖਸ਼ਣ ਯੋਗ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਬਖਸ਼ਣਹਾਰ। ਸਭਨਾਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।